ਗ੍ਰਨੇਡ ਅਟੈਕ ਨੂੰ ਲੈ ਕੇ ਪ੍ਰਤਾਪ ਬਾਜਵਾ ਤੇ ਚੱਲ ਰਹੀ ਕਾਰਵਾਈ ਦੀ ਖਬਰ ਹੈ, ਜਿਸ ਨੂੰ ਲੈ ਕੇ ਅਮਰਿੰਦਰ ਰਾਜਾ ਵੜਿੰਗ ਨੇ ਕਹਿ ਦਿੱਤਾ ਏ, ਉਹਨਾਂ ਨੇ ਨਸੀਹਤ ਦਿੱਤੀ ਹੈ ਡੀਜੀਪੀ ਪੰਜਾਬ ਨੂੰ। ਉਹਨਾਂ ਨੇ ਕਿਹਾ ਕਿ ਸਦਾ ਸਰਦਾਰੀਆਂ ਨਹੀਂ ਰਹਿੰਦੀਆਂ ਹੁੰਦੀਆਂ।
ਦੇਖੋ, ਜਿਹੜੀ ਗੱਲ ਪ੍ਰਤਾਪ ਸਿੰਘ ਬਾਜਵਾ ਨੇ ਉਹ ਹੈਂਡ ਗ੍ਰਨੇਡ ਵਾਲੀ ਕਹਿਤੀ,
ਜੀ,
ਮੇਰੇ ਹਿਸਾਬ ਨਾਲ ਉਹਦਾ ਪਿਛੋਕੜ ਉਹਨਾਂ ਕੋਲੇ ਕੀ ਹੈ?
ਹੂੰ
ਮੈਨੂੰ ਇਉਂ ਲੱਗਦਾ ਕਿ ਇੱਕ ਅਖਬਾਰ ਦੇ ਵਿੱਚ ਇੱਕ ਛੋਟੀ ਜਿਹੀ ਖਬਰ ਨਸ਼ਰ ਹੋਈ ਸੀ ਕੱਲ
ਜੀ
ਕੱਲ ਇੱਕ ਪਰਸੋਂ, ਉੱਥੋਂ ਆਈਡੀਆ ਪ੍ਰਤਾਪ ਸਿੰਘ ਬਾਜਵਾ ਕੋਲ ਵੀ ਆ ਗਿਆ। ਹੁਣ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਹੈ, ਜੇ ਵੈਸੇ ਇਹਨੂੰ ਛੱਡ ਦਿੱਤਾ ਜਾਂਦਾ ਤਾਂ ਕੋਈ ਬੜੀ ਵੱਡੀ ਗੱਲ ਨਹੀਂ ਸੀ ਇਸ ਤਰ੍ਹਾਂ ਦੀ ਖਬਰ ਨੂੰ ਲਿਆਂਦਾ ਜਾਂਦਾ।
ਜੀ,
ਇੰਨੇ ਗ੍ਰਨੇਡ ਜਿਹੜੇ ਆ ਉਹ ਉਹਦੇ ਕੋਲ ਜਿਹੜੇ ਸੀਨੀਅਰ ਅਧਿਕਾਰੀ ਨੇ ਪੁਲਿਸ ਦੇ, ਕਾਊਂਟਰ ਇੰਟੈਲੀਜੈਂਸ ਦੇ, ਬੀਬੀ ਰਵਜੋਤ ਗਰੇਵਾਲ ਉਹ ਮਿਲ ਕੇ ਵੀ ਆਏ ਉੱਥੇ।
ਜੀ,
ਉਹਨਾਂ ਨੇ ਕਹਿਤਾ ਵੀ ਇਹ ਮੇਰੇ ਕੋਲੇ ਜਿਹੜੇ ਕੇਂਦਰ ਦੇ ਵੱਡੇ ਅਧਿਕਾਰੀ ਨੇ ਏਜੰਸੀਆਂ ਦੇ, ਉਹਨਾਂ ਦੇ ਜਾਣਕਾਰੀ ਹੈ। ਜਾਣਕਾਰੀ ਮੇਰੇ ਕੋਲ ਹੈਗੀ ਆ, ਪਰ ਮੈਂ ਕਿਸੇ ਦਾ ਨਾਂ ਨਹੀਂ ਦੱਸਣਾ। ਤੇ ਫਿਰ ਸਰਕਾਰ ਨੂੰ ਤਾਂ ਇਹੋ ਜਿਹੀ ਗੱਲ ਚਾਹੀਦੀ ਸੀ। ਜਿਹੜੇ ਮੁੱਖ ਮੰਤਰੀ ਸਾਹਿਬ ਦੇ ਘੇਰੇ ਘੇਰੇ ਬੈਠੇ, ਉਹਨਾਂ ਨੇ ਦੇਖੇ ਮਸਾਂ ਊਠ ਪਹਾੜ ਥੱਲੇ ਆਇਆ, ਕਰ ਦਿਓ ਪਰਚਾ ਦਰਜ।
ਜੀ, ਢਿੱਲੋਂ ਸਾਹਿਬ, ਅੱਜ ਮੁੱਖ ਮੰਤਰੀ ਪੰਜਾਬ ਜੋ ਨੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਪਹੁੰਚੇ ਸੀ, ਜਿੱਥੇ ਉਹਨਾਂ ਨੇ ਸਕਾਲਰਸ਼ਿਪ ਨੂੰ ਲੈ ਕੇ ਵੱਡੀ ਰਾਸ਼ੀ ਦਾ ਐਲਾਨ ਕੀਤਾ ਹੈ। ਉੱਥੇ ਹੀ ਉਹਨਾਂ ਨੇ ਪ੍ਰਤਾਪ ਬਾਜਵਾ ਦੇ ਮਾਮਲੇ ਤੇ ਕਿਹਾ ਹੈ ਕਿ ਬੰਮ ਗਿਣਨ ਵਾਲੇ ਹੁਣ ਵਕੀਲ ਲੱਭ ਰਹੇ ਨੇ।
ਦੇਖੋ, ਜਦੋਂ ਰਾਹ ਪਏ ਜਾਣਗੇ ਜਾਂ ਵਾਹ ਪਏ ਜਾਣਗੇ, ਮੁੱਖ ਮੰਤਰੀ ਸਾਹਿਬ ਦਾ ਸੁਭਾਅ ਆ ਕਿ ਉਹ ਕਿਉਂਕਿ ਕਮੇਡੀਅਨ ਦੇ ਖੇਤਰ ਚੋਂ ਆਏ ਵੇ ਨੇ,
ਜੀ,
ਆਪ ਵੀ ਵੱਡੇ ਕਮੇਡੀਅਨ ਨੇ,
ਹੂੰ
ਤੇ ਉਧਰਲੇ ਪਾਸੇ ਨਾਲ ਦੇਖਦੇ ਆ ਕੁਝ ਗੱਲਾਂ ਸੀਰੀਅਸ ਹੁੰਦੀਆਂ। ਕੁਝ ਵਕੀਲਾਂ ਦੇ ਪੈਨਲ ਬਣੇ ਹੋਏ ਆ ਜਿਹੜੇ ਮੁਫਤ ਕਾਨੂੰਨੀ ਸਹਾਇਤਾ ਵਾਲੇ ਪਾਸੇ ਆਉਂਦੇ ਆ। ਜੇ ਅਦਾਲਤ ਵਿੱਚ ਬੰਦਾ ਜਾਵੇ, ਉਹ ਕਹੇ ਕਿ ਮੇਰੇ ਕੋਲ ਤਾਂ ਜੀ ਵਕੀਲ ਹੈ ਨਹੀਂ, ਤਾਂ ਮਾਨਯੋਗ ਅਦਾਲਤ ਜਿਹੜਾ ਇਹ ਮੁਫਤ ਕਾਨੂੰਨੀ ਸਹਾਇਤਾ ਪੈਨਲ ਹੈ, ਇਹਨਾਂ ਨੂੰ ਕਹਿੰਦੇ ਆ ਇਹਨੂੰ ਕਾਨੂੰਨੀ ਸਹਾਇਤਾ ਪ੍ਰਵਾਨ ਪ੍ਰੋਵਾਈਡ ਕੀਤੀ ਜਾਵੇ। ਮੇਰਾ ਖਿਆਲ ਮਾਨ ਸਾਹਿਬ ਨੇ ਜਿਹੜਾ ਤੰਜ ਕਸਿਆ ਉਹ ਟੇਢੇ ਜਿਹੇ ਤਰੀਕੇ ਨਾਲ ਕੱਸਤਾ ਕਿ ਬਾਜਵਾ ਸਾਹਿਬ ਹੁਣ ਵਕੀਲ ਗਿਣਦੇ ਫਿਰੋ, ਚੰਗਾ ਹੁੰਦਾ ਜੇ ਨਾ। ਤੇ ਦੂਜੇ ਪਾਸੇ ਰਾਜਸੀ ਆਗੂਆਂ ਨੂੰ ਵੀ ਹੁੰਦਾ ਹੈ ਕਿ ਕਿਸੇ ਨਾ ਕਿਸੇ ਚੀਜ਼ ਦੇ ਨਾਲ ਮਾਮਲਾ ਭਖਦਾ ਰੱਖਣਾ ਹੁੰਦਾ ਹੈ, ਭਾਵੇਂ ਉਹ ਆਪਦੇ ਗਲ ਹੀ ਕਿਉਂ ਨਾ ਪੈ ਜਾਵੇ।
ਜੀ, ਭਾਜਪਾ ਦੇ ਆਗੂ ਅਤੇ ਸਾਬਕਾ ਮੰਤਰੀ ਵਿਜੇ ਸਾਂਪਲਾ ਦੀ ਅਚਾਨਕ ਸਿਹਤ ਵਿਗੜ ਗਈ ਹੈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ ਵੀ ਸੀ।
ਭਾਰਤੀ ਜਨਤਾ ਪਾਰਟੀ ਨੇ ਕੁਝ ਧਰਨਿਆਂ ਦੇ ਪ੍ਰੋਗਰਾਮ ਵੀ ਉਲੀਕੇ ਵੇ ਨੇ ਤੇ ਵਿਜੇ ਸਾਂਪਲਾ ਸਾਹਿਬ ਕੇਂਦਰੀ ਭਾਜਪਾ ਦੇ ਬਹੁਤ ਨੇੜਲਿਆਂ ਚੋਂ ਨੇ, ਤੇਜ਼ੀ ਨਾਲ ਬਦਲ ਰਿਹਾ ਹੈ। ਜਿਵੇਂ ਮੌਸਮ ਵਿਭਾਗ ਦਾ ਅਲਰਟ ਜਾਰੀ ਆ ਗਿਆ ਕਿ ਕੱਲ੍ਹ ਤੋਂ ਯੈਲੋ, ਭਾਵ ਤੇਜ਼ ਤੇ ਗਰਮ ਹਵਾਵਾਂ, ਆਹੋ ਨਵਾਂ ਨਾਂ ਆ ਗਿਆ ਹੀਟ ਵੇਵ ਜੀ,
ਢਿੱਲੋਂ ਸਾਹਿਬ, ਸਾਬਕਾ ਡਿਪਟੀ ਸੀਐਮ ਸੁਖਜਿੰਦਰ ਰੰਧਾਵਾ, ਜੋ ਕਿ ਰਾਜਸਥਾਨ ਕਾਂਗਰਸ ਦੇ ਪ੍ਰਭਾਰੀ ਵੀ ਰਹੇ ਨੇ, ਤੇ ਉਹਨਾਂ ਵੱਲੋਂ ਜੀ ਹੁਣ ਵੀ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਪ੍ਰਤਾਪ ਬਾਜਵਾ ਨੂੰ ਡਰਾ ਕੇ ਕਾਂਗਰਸ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ।
ਹੁਣ ਵੀ ਨੇ ਇਹ ਗੱਲ ਕਹਿੰਦੇ ਨੇ ਕਿ ਆ ਕੇਸਾਂ ਕੂਸਾਂ ਨਾਲ ਤੁਸੀਂ ਸਾਨੂੰ ਦਬਾ ਨਹੀਂ ਸਕਦੇ। ਸਾਡੇ ਜਿਹੜੇ ਰਾਜਸੀ ਲੋਕ ਹੈ ਨਾ, ਉਹਨਾਂ ਨੂੰ ਇਹੋ ਜਿਹਾ ਸਮਾਂ ਤਾਂ ਮਸਾਂ ਮਿਲਦਾ ਹੈ ਜਦੋਂ ਇੱਕ ਦੂਜੇ ਦੇ ਤੰਜ ਕੱਸੇ ਜਾਣ।
ਜੀ। ਢਿੱਲੋਂ ਸਾਹਿਬ, ਬੀਤੇ ਦਿਨ ਪੈਟਰੋਲ ਪੰਪ ਤੇ ਇੱਕ ਘਟਨਾ ਵਾਪਰਦੀ ਹੈ ਜਿੱਥੇ ਦੋ ਕਰਿੰਦਿਆਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਤਾਂ ਬਿਕਰਮਜੀਤ ਮਜੀਠੀਆ ਦੇ ਮਿੱਤਰ ਨੇ ਉਹ, ਉਹਨਾਂ ਦੇ ਜਾਣਕਾਰ ਨੇ ਜਿਨ੍ਹਾਂ ਦਾ ਉਹ ਪੈਟਰੋਲ ਪੰਪ ਸੀ, ਤੇ ਉਹਨਾਂ ਨੇ ਇਸ ਪੂਰੀ ਘਟਨਾ ਦਾ ਬਹੁਤ ਜ਼ਿਆਦਾ ਦੁੱਖ ਦਾ ਪ੍ਰਗਟਾਵਾ ਵੀ ਸਾਂਝਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇੱਕ ਕਰਿੰਦੇ ਦੀ ਮੌਤ ਹੋ ਗਈ ਹੈ, ਦੂਜੇ ਦੇ ਸਿਰ 'ਚ ਗੋਲੀ ਲੱਗੀ ਹੈ। ਤਾਂ ਸ਼ਾਂਤੀ ਵਿਵਸਥਾ ਤੇ ਉਹਨਾਂ ਨੇ ਗੱਲ ਕੀਤੀ ਔਰ ਗ੍ਰਨੇਡ ਤੇ ਚੱਲ ਰਹੀ ਸਿਆਸਤ ਤੇ ਵੀ ਕਾਫੀ ਕੁਝ ਕਹਿੰਦੇ ਨਜ਼ਰ ਆਏ ਨੇ ਬਿਕਰਮ ਮਜੀਠੀਆ।
ਇੱਕ ਤਾਂ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਤੇ ਕਿ ਸਰਕਾਰ ਜੀ ਤੁਸੀਂ ਤੇ ਤੁਹਾਡਾ ਡੀਜੀਪੀ ਤਾਂ ਇਹਦੇ ਸੋਹਲੇ ਗਾਉਂਦਾ ਨਹੀਂ ਥੱਕਦਾ ਕਿ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਤਾਂ ਬਹੁਤ ਕਮਾਲ ਦੀ ਆ, ਵਧੀਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਇੱਕ ਮੇਰੀ ਵੀ ਸੁਣੋ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਬਾਅਦ ਦੁਪਹਿਰ ਦੀਆਂ ਸਾਰੀਆਂ ਨਵੀਆਂ ਖਬਰਾਂ ਉੱਪਰ ਚਰਚਾ ਕਰਦੇ ਹਾਂ ਔਰ ਇਹਨਾਂ ਤਮਾਮ ਖਬਰਾਂ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ। ਅਗਰ ਨਵੀਆਂ ਖਬਰਾਂ ਦੀ ਗੱਲ ਕਰੀਏ, ਅਪਡੇਟ ਦੀ ਗੱਲ ਕਰੀਏ, ਤਾਂ ਸਭ ਤੋਂ ਜ਼ਿਆਦਾ ਅੱਜ ਜੋ ਚਰਚਿਤ ਖਬਰ ਚੱਲ ਰਹੀ ਹੈ ਉਹ ਗ੍ਰਨੇਡ ਅਟੈਕ ਨੂੰ ਲੈ ਕੇ ਪ੍ਰਤਾਪ ਬਾਜਵਾ ਤੇ ਚੱਲ ਰਹੀ ਕਾਰਵਾਈ ਦੀ ਖਬਰ ਹੈ, ਜਿਸ ਨੂੰ ਲੈ ਕੇ ਅਮਰਿੰਦਰ ਰਾਜਾ ਵੜਿੰਗ ਨੇ ਕਹਿ ਦਿੱਤਾ ਏ, ਉਹਨਾਂ ਨੇ ਨਸੀਹਤ ਦਿੱਤੀ ਹੈ ਡੀਜੀਪੀ ਪੰਜਾਬ ਨੂੰ। ਉਹਨਾਂ ਨੇ ਕਿਹਾ ਕਿ ਸਦਾ ਸਰਦਾਰੀਆਂ ਨਹੀਂ ਰਹਿੰਦੀਆਂ ਹੁੰਦੀਆਂ।
ਦੇਖੋ, ਜਿਹੜੀ ਗੱਲ ਪ੍ਰਤਾਪ ਸਿੰਘ ਬਾਜਵਾ ਨੇ ਉਹ ਹੈਂਡ ਗ੍ਰਨੇਡ ਵਾਲੀ ਕਹਿਤੀ,
ਜੀ
ਮੇਰੇ ਹਿਸਾਬ ਨਾਲ ਉਹਦਾ ਪਿਛੋਕੜ ਉਹਨਾਂ ਕੋਲੇ ਕੀ ਹੈ,
ਹੂੰ
ਮੈਨੂੰ ਇਉਂ ਲੱਗਦਾ ਕਿ ਇੱਕ ਅਖਬਾਰ ਦੇ ਵਿੱਚ ਇੱਕ ਛੋਟੀ ਜਿਹੀ ਖਬਰ ਨਸ਼ਰ ਹੋਈ ਸੀ ਕੱਲ੍ਹ
ਜੀ
ਕੱਲ੍ਹ ਇੱਕ ਪਰਸੋਂ। ਉੱਥੋਂ ਆਈਡੀਆ ਪ੍ਰਤਾਪ ਸਿੰਘ ਬਾਜਵਾ ਕੋਲ ਵੀ ਆ ਗਿਆ। ਹੁਣ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਹੈ, ਜੇ ਵੈਸੇ ਇਹਨੂੰ ਛੱਡ ਦਿੱਤਾ ਜਾਂਦਾ ਤਾਂ ਕੋਈ ਬੜੀ ਵੱਡੀ ਗੱਲ ਨਹੀਂ ਸੀ ਇਸ ਤਰ੍ਹਾਂ ਦੀ ਖਬਰ ਨੂੰ ਲਿਆਂਦਾ ਜਾਂਦਾ।
ਜੀ। ਹੂੰ
ਉਹਨਾਂ ਨੇ ਉਹ ਗੱਲ ਕਹਿਤੀ
ਜੀ
ਕਿ ਐਨੇ ਗ੍ਰਨੇਡ ਜਿਹੜੇ ਆ ਉਹ ਉਹਦੇ ਕੋਲ ਜਿਹੜੇ ਸੀਨੀਅਰ ਅਧਿਕਾਰੀ ਨੇ ਪੁਲਿਸ ਦੇ, ਕਾਊਂਟਰ ਇੰਟੈਲੀਜੈਂਸ ਦੇ, ਬੀਬੀ ਰਵਜੋਤ ਗਰੇਵਾਲ ਉਹ ਮਿਲ ਕੇ ਵੀ ਆਏ।
ਜੀ,
ਉੱਥੇ ਉਹਨਾਂ ਨੇ ਕਹਿਤਾ ਵੀ ਇਹ ਮੇਰੇ ਕੋਲੇ ਜਿਹੜੇ ਕੇਂਦਰ ਦੇ ਵੱਡੇ ਅਧਿਕਾਰੀ ਨੇ ਏਜੰਸੀਆਂ ਦੇ, ਉਹਨਾਂ ਦੇ ਜਾਣਕਾਰੀ ਹੈ, ਜਾਣਕਾਰੀ ਮੇਰੇ ਕੋਲ ਹੈਗੀ ਆ, ਪਰ ਮੈਂ ਕਿਸੇ ਦਾ ਨਾਂ ਨਹੀਂ ਦੱਸਾਂਗਾ।
ਜੀ।
ਤੇ ਫਿਰ ਸਰਕਾਰ ਨੂੰ ਤਾਂ ਇਹੋ ਜਿਹੀ ਗੱਲ ਚਾਹੀਦੀ ਸੀ। ਜਿਹੜੇ ਮੁੱਖ ਮੰਤਰੀ ਸਾਹਿਬ ਦੇ ਘੇਰੇ ਘੇਰੇ ਬੈਠੇ, ਉਹਨਾਂ ਨੇ ਦੇਖੇ ਮਸਾਂ ਊਠ ਪਹਾੜ ਥੱਲੇ ਆਇਆ, ਕਰ ਦਿਓ ਪਰਚਾ ਦਰਜ।
ਜੀ,
ਪਰਚਾ ਦਰਜ ਹੋ ਗਿਆ। ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ, ਮੈਂਬਰ ਪਾਰਲੀਮੈਂਟ ਨੇ, ਸਾਬਕਾ ਮੰਤਰੀ ਨੇ।
ਜੀ।
ਉਹ ਤੇ ਬਾਜਵਾ ਸਾਹਿਬ ਦਾ ਆਪਸ ਵਿੱਚ ਦੀ ਤਾਲਮੇਲ ਵੀ ਕਾਫੀ ਚੰਗਾ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਡੀਜੀਪੀ ਕਾਰਜਕਾਰੀ ਪੰਜਾਬ ਗੌਰਵ ਯਾਦਵ ਨੂੰ ਇਹ ਗੱਲ ਕਹੀ ਹੈ ਕਿ ਗੌਰਵ ਯਾਦਵ ਸਾਹਿਬ, ਇੱਕ ਗੱਲ ਸੁਣ ਲਓ, ਇਹ ਸਰਦਾਰੀਆਂ ਸਦਾ ਨਹੀਂ ਰਹਿੰਦੀਆਂ,
ਹੂੰ
ਇਹ ਬਦਲਦੀਆਂ ਵੀ ਰਹਿੰਦੀਆਂ ਨੇ। ਪੁਲਿਸ ਦੇ ਮਹਿਕਮੇ ਦੇ ਵਿੱਚ ਆਪਾਂ ਦੇਖਿਆ ਕਿ ਜਿਨ੍ਹਾਂ ਦੀਆਂ ਸਰਦਾਰੀਆਂ ਚੱਲਦੀਆਂ ਸੀ, ਮੁੜ ਕੇ ਉਹ ਥਾਣੇਦਾਰਾਂ ਦੇ ਮੂਹਰੇ ਬੈਠੇ ਵੀ ਦੇਖੇ ਨੇ,
ਜੀ।
ਪੁਰਾਣੀਆਂ ਹਿਸਟਰੀਆਂ ਵੀ ਨੇ। ਸਾਡੇ ਕਮੇਡੀ ਕਿੰਗ ਨੇ ਜਸਵਿੰਦਰ ਭੱਲਾ,
ਜੀ,
ਉਹ ਕਹਿੰਦੇ ਹੁੰਦੇ ਆ ਇਹ ਤਾਂ ਇੱਕ ਕਿਸਮ ਦੇ ਜਿਹਦਾ ਰਾਜ ਉਸੇ ਦੇ ਪੁੱਤਰ
ਜੀ,
ਉਹਦੇ ਲਾਡਲੇ ਪੁੱਤਰ ਬਣ ਕੇ ਕੰਮ ਕਰਦੇ ਨੇ ਜਿਹੜੇ ਅਧਿਕਾਰੀ ਹੁੰਦੇ ਆ।
ਹੂੰ
ਤੇ ਇੱਥੋਂ ਤੱਕ ਕਿ ਇਹਨਾਂ ਨੇ ਆਪਣਾ ਡੀਜੀਪੀ ਵੀ ਟੰਗ ਲਿਆ ਸੀ
ਜੀ।
ਸੋ ਰਾਜਾ ਵੜਿੰਗ, ਹੁਣ ਜਿਹੜੇ ਅਧਿਕਾਰੀ ਹੁੰਦੇ ਆ, ਉਹ ਜਿਹੜੇ ਸਿਆਣੇ ਅਧਿਕਾਰੀ ਹੁੰਦੇ ਆ ਨਾ, ਉਹ ਵਿਅਕਤੀਗਤ ਤੌਰ ਤੇ ਸਿੱਧੇ ਰੂਪ 'ਚ ਕਿਸੇ ਦੇ ਗਲ ਨਹੀਂ ਪੈਂਦੇ। ਬਾਹਲਾ ਆ ਜਦੋਂ ਤੋਂ ਹਲਕਿਆਂ ਮੁਤਾਬਕ ਕੰਮ ਬਣ ਗਿਆ, ਇਹ ਹਲਕੇ ਬਣਾਤੇ, ਉਹਦੇ ਮੁਤਾਬਕ ਡੀਐਸਪੀ ਲਾਤੇ। ਪਿਛਲੇ ਲਗਭਗ ਡੇਢ ਦਹਾਕੇ ਤੋਂ ਇਹ ਕੰਮ ਚੱਲ ਪਿਆ ਕਿ ਐਸਐਸਪੀ ਨੂੰ ਸਲੂਟ ਮਗਰੋਂ ਮਾਰਨਾ, ਪਹਿਲਾਂ ਆਪਦੇ ਹਲਕਾ ਇੰਚਾਰਜ ਨੂੰ ਸਲੂਟ ਮਾਰਨ ਜਾਂਦੇ ਨੇ।
ਉਹਦਾ ਨੁਕਸਾਨ ਹੋ ਗਿਆ
ਜੀ।
ਅੱਜ ਬਹੁਤ ਥੋੜੇ ਨੇ ਜਿਹੜੇ ਆਪ ਤੋਂ ਸੀਨੀਅਰ ਅਧਿਕਾਰੀ ਨੂੰ ਇਹ ਕਹਿਣ ਨੂੰ ਤਿਆਰ ਨੇ ਕਿ ਸਰ ਇਹ ਗਲਤ ਕੰਮ ਹੈ ਜੀ, ਇਹਦੇ ਤੱਥ ਉਹ ਨਹੀਂ ਹੈਗੇ ਜਿਹੜੇ ਤੁਹਾਨੂੰ ਦੱਸੇ ਗਏ ਨੇ,
ਹੂੰ
ਆਪਾਂ ਇਸ ਪਾਸੇ ਵੱਲ ਨਾ ਜਾਈਏ, ਆਪਾਂ ਕਾਨੂੰਨ ਮੁਤਾਬਕ ਕੰਮ ਕਰੋ, ਜੋ ਕਾਨੂੰਨ ਆਗਿਆ ਦਿੰਦਾ ਹੈ ਉਹ ਕਰ ਦਿਓ। ਪਰ ਇਹ ਨਹੀਂ ਹੁੰਦਾ। ਤੇ ਹੁਣ ਤੁਸੀਂ ਦੱਸੋ ਵੀ ਇਹਦੇ ਵਿੱਚ ਇਹ ਜਿਹੜਾ ਗ੍ਰਨੇਡ ਹਮਲਾ ਹੈ, ਅਰਸ਼ਦੀਪ ਸਿੰਘ ਕਲੇਰ
ਜੀ
ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਤੇ ਵਕੀਲ ਵੀ ਨੇ
ਜੀ,
ਉਹਨਾਂ ਦੇ ਪਿਤਾ ਜੀ ਵੀ ਸੀਨੀਅਰ ਵਕੀਲ ਨੇ, ਸਰਦਾਰ ਸਤਨਾਮ ਸਿੰਘ ਕਲੇਰ। ਉਹ ਕਹਿੰਦੇ ਡੀਜੀਪੀ ਸਾਹਿਬ ਮੈਨੂੰ ਇੱਕ ਗੱਲ ਦੱਸ ਦਿਓ, ਤੁਸੀਂ ਬਾਜਵਾ ਸਾਹਿਬ ਵਾਲੇ ਮਾਮਲੇ 'ਚ ਤਾਂ ਨਾਲ ਦੀ ਨਾਲ ਹੀ ਬੜੀ ਫੁਰਤੀ ਦਿਖਾਈ ਹੈ,
ਹੂੰ
ਤੇ ਮੈਂ ਜਿਹੜਾ ਉਹ ਜਸਵਿੰਦਰ ਭੰਗੂ ਹੈ ਉਹਦੇ ਖਿਲਾਫ ਸ਼ਿਕਾਇਤ ਕੀਤੀ ਹੋਈ ਹੈ, ਪਤਾ ਨਹੀਂ ਉਹ ਕਿਹੜੇ ਦਫ਼ਤਰ ਦੇ ਵਿੱਚ ਕਿਹੜੇ ਥਾਣੇ ਦੇ ਵਿੱਚ ਦੱਬ ਕੇ ਰੱਖਤੀ ਹੈ
ਜੀ,
ਉਹਤੇ ਕੋਈ ਗੱਲ ਹੀ ਨਹੀਂ ਬਾਹਰ ਆ ਰਹੀ।
ਹੂੰ
ਸੋ ਇਸ ਵੇਲੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੀਆਂ ਜਿੰਨੀਆਂ ਲਗਭਗ ਵਿਰੋਧੀ ਧਿਰਾਂ ਨੇ ਉਹ ਸਰਕਾਰ ਨੂੰ ਘੇਰ ਰਹੀਆਂ ਨੇ,
ਜੀ ਹੂੰ
ਆਪੋ ਆਪਣੇ ਤਰਕ ਦਿੱਤੇ ਜਾ ਰਹੇ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੇ ਅਮਨ ਕਾਨੂੰਨ ਨੂੰ ਲੈ ਕੇ ਇਹ ਸਾਰੇ ਦੇ ਸਾਰੇ ਆਪੋ ਆਪਣੀਆਂ ਸਲਾਹਾਂ ਵੀ ਦੇ ਰਹੇ ਨੇ ਤੇ ਆਪੋ ਆਪਣੇ ਤਰਕ ਵੀ ਦੱਸੇ ਜਾ ਰਹੇ ਨੇ।
ਜੀ
ਜੀ
ਢਿੱਲੋਂ ਸਾਹਿਬ, ਅੱਜ ਮੁੱਖ ਮੰਤਰੀ ਪੰਜਾਬ ਜੋ ਨੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਪਹੁੰਚੇ ਸੀ, ਜਿੱਥੇ ਉਹਨਾਂ ਨੇ ਸਕਾਲਰਸ਼ਿਪ ਨੂੰ ਲੈ ਕੇ ਵੱਡੀ ਰਾਸ਼ੀ ਦਾ ਐਲਾਨ ਕੀਤਾ ਹੈ। ਉੱਥੇ ਹੀ ਉਹਨਾਂ ਨੇ ਪ੍ਰਤਾਪ ਬਾਜਵਾ ਦੇ ਮਾਮਲੇ ਤੇ ਕਿਹਾ ਹੈ ਕਿ ਬੰਮ ਗਿਣਨ ਵਾਲੇ ਹੁਣ ਵਕੀਲ ਲੱਭ ਰਹੇ ਨੇ।
ਦੇਖੋ, ਜਦੋਂ ਰਾਹ ਪਏ ਜਾਣਗੇ ਜਾਂ ਵਾਹ ਪਏ ਜਾਣਗੇ, ਮੁੱਖ ਮੰਤਰੀ ਸਾਹਿਬ ਦਾ ਸੁਭਾਅ ਆ ਕਿ ਉਹ ਕਿਉਂਕਿ ਕਮੇਡੀਅਨ ਦੇ ਖੇਤਰ ਚੋਂ ਆਏ ਵੇ ਨੇ
ਜੀ,
ਆਪ ਵੀ ਵੱਡੇ ਕਮੇਡੀਅਨ ਨੇ,
ਹੂੰ
ਤੇ ਉਧਰਲੇ ਪਾਸੇ ਨਾਲ ਦੇਖਦੇ ਆ ਕੁਝ ਗੱਲਾਂ ਸੀਰੀਅਸ ਹੁੰਦੀਆਂ ਨੇ।
ਜੀ।
ਉਹ ਕਹਿੰਦੇ ਬੰਬ ਗਿਣਨ ਵਾਲੇ ਹੁਣ ਵਕੀਲਾਂ ਕੋਲ ਗਏ ਨੇ, ਜੇ ਕੱਲ੍ਹ ਨੂੰ ਮੋੜਵਾਂ ਜਵਾਬ ਦੇ ਦੇਣਾ, ਚਲੋ ਇਹ ਤਾਂ ਬੰਬ ਵਾਲੀ ਗੱਲ ਹੈ, ਮਾਨ ਸਾਹਿਬ ਤੇ ਤੁਹਾਡੇ ਸੁਪਰੀਮੋ ਸਾਹਿਬ
ਹੂੰ
ਉਹ ਤਾਂ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਵਕੀਲ ਲੱਭਦੇ ਫਿਰਦੇ ਸੀ
ਜੀ,
ਸੋ ਜਿਹੜੀ ਹਾਕਮ ਧਿਰ ਹੁੰਦੀ ਹੈ, ਕਿਉਂਕਿ ਉਹਨਾਂ ਕੋਲੇ ਰਾਜ ਹੁੰਦਾ ਹੈ, ਉਹਨਾਂ ਦੀ ਗੱਲ ਜ਼ਿਆਦਾ ਹੁੰਦੀ ਹੈ।
ਜੀ।
ਸੋ ਜਦੋਂ ਕਿਸੇ ਤੇ ਵਕਤ ਪੈਂਦਾ ਤੇ ਫਿਰ ਵਕੀਲ ਤਾਂ ਹਰੇਕ ਬੰਦਾ ਲੱਭਦਾ ਹੈ।
ਹੂੰ
ਕਾਨੂੰਨਨ ਹੱਕ ਹੈ ਜੀ, ਇਹ ਤਾਂ ਸਰਕਾਰਾਂ ਨੇ ਇਹ ਵੀ ਬਣਾਇਆ ਹੋਇਆ ਮੁਫਤ ਕਾਨੂੰਨੀ ਸਹਾਇਤਾ। ਜੇ ਕੋਈ ਵਿਅਕਤੀ ਪੈਸੇ ਨਹੀਂ ਖਰਚ ਸਕਦਾ, ਸਾਡੀਆਂ ਸਰਕਾਰਾਂ ਨੇ ਇਹ ਵਿਵਸਥਾ ਬਣਾਈ ਹੋਈ ਹੈ,
ਹੂੰ ਜੀ।
ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਸਬ ਡਿਵੀਜ਼ਨ ਦੇ ਵਿੱਚ, ਹਰੇਕ ਰਾਜ ਦੇ ਵਿੱਚ, ਇੱਥੋਂ ਤੱਕ ਕਿ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਵੀ
ਹੂੰ
ਕੁਝ ਵਕੀਲਾਂ ਦੇ ਪੈਨਲ ਬਣੇ ਹੋਏ ਆ ਜਿਹੜੇ ਮੁਫਤ ਕਾਨੂੰਨੀ ਸਹਾਇਤਾ ਵਾਲੇ ਪਾਸੇ ਆਉਂਦੇ ਆ। ਜੇ ਅਦਾਲਤ ਵਿੱਚ ਬੰਦਾ ਜਾਵੇ, ਉਹ ਕਹੇ ਕਿ ਮੇਰੇ ਕੋਲ ਤਾਂ ਜੀ ਵਕੀਲ ਹੈ ਨਹੀਂ,
ਹੂੰ
ਤਾਂ ਮਾਨਯੋਗ ਅਦਾਲਤ ਜਿਹੜਾ ਇਹ ਮੁਫਤ ਕਾਨੂੰਨੀ ਸਹਾਇਤਾ ਪੈਨਲ ਹੈ, ਇਹਨਾਂ ਨੂੰ ਕਹਿੰਦੇ ਆ, ਇਹਨੂੰ ਕਾਨੂੰਨੀ ਸਹਾਇਤਾ ਪ੍ਰਵਾਨ ਪ੍ਰੋਵਾਈਡ ਕੀਤੀ ਜਾਵੇ, ਮੁਹੱਈਆ ਕਰਾਈ ਜਾਵੇ।
ਜੀ। ਜੀ।
ਉਹ ਫਿਰ ਜਿਹੜਾ ਪੈਨਲ ਹੁੰਦਾ ਉਹਦੇ ਵਿੱਚੋਂ ਕੋਈ ਨਾ ਕੋਈ ਵਕੀਲ ਸਾਹਿਬਾਨ ਉਹਨਾਂ ਨੂੰ ਮਿਲ ਜਾਂਦਾ ਹੈ ਤੇ ਫਿਰ ਉਹ ਉਸ ਪਾਸੇ ਵੱਲ ਮਤਲਬ ਉਹਨਾਂ ਦਾ ਕੇਸ ਲੜਿਆ ਜਾਂਦਾ ਹੈ।
ਹੂੰ ਜੀ।
ਸੋ ਕਾਨੂੰਨ ਵਕੀਲ ਲੈ ਕੇ ਆਉਣਾ ਸਾਰੇ ਹੀ, ਤੇ ਜੇ ਵਕੀਲ ਨੂੰ ਕੋਈ ਲੈ ਕੇ ਨਾ ਆਵੇ ਤਾਂ ਵਕੀਲਾਂ ਦਾ ਤਾਂ ਕੰਮ ਖੜ ਜੂ।
ਹੂੰ
ਸੋ ਮੇਰਾ ਖਿਆਲ ਮਾਨ ਸਾਹਿਬ ਨੇ ਜਿਹੜਾ ਤੰਜ ਕੱਸਿਆ ਉਹ ਟੇਢੇ ਜਿਹੇ ਤਰੀਕੇ ਨਾਲ ਕੱਸਤਾ ਕਿ ਬਾਜਵਾ ਸਾਹਿਬ ਹੁਣ ਵਕੀਲ ਗਿਣਦੇ ਫਿਰੋ, ਚੰਗਾ ਹੁੰਦਾ ਜੇ ਨਾ। ਤੇ ਦੂਜੇ ਪਾਸੇ ਰਾਜਸੀ ਆਗੂਆਂ ਨੂੰ ਵੀ ਹੁੰਦਾ ਹੈ ਕਿ ਕਿਸੇ ਨਾ ਕਿਸੇ ਚੀਜ਼ ਦੇ ਨਾਲ ਮਾਮਲਾ ਭਖਦਾ ਰੱਖਣਾ ਹੁੰਦਾ ਹੈ, ਭਾਵੇਂ ਉਹ ਆਪਦੇ ਗਲ ਹੀ ਕਿਉਂ ਨਾ ਪੈ ਜਾਵੇ।
ਜੀ। ਜੀ। ਢਿੱਲੋਂ ਸਾਹਿਬ, ਭਾਜਪਾ ਦੇ ਆਗੂ ਅਤੇ ਸਾਬਕਾ ਮੰਤਰੀ ਵਿਜੇ ਸਾਂਪਲਾ ਦੀ ਅਚਾਨਕ ਸਿਹਤ ਵਿਗੜ ਗਈ ਹੈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਭਾਰਤੀ ਜਨਤਾ ਪਾਰਟੀ ਨੇ ਬਹੁਤ ਸਾਰੇ ਸਮਾਗਮ ਉਲੀਕੇ ਵੀ ਹੈ।
ਜੀ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ ਵੀ ਸੀ। ਭਾਰਤੀ ਜਨਤਾ ਪਾਰਟੀ ਨੇ ਕੁਝ ਧਰਨਿਆਂ ਦੇ ਪ੍ਰੋਗਰਾਮ ਵੀ ਉਲੀਕੇ ਵੇ ਨੇ ਤੇ ਵਿਜੇ ਸਾਂਪਲਾ ਸਾਹਿਬ ਕੇਂਦਰੀ ਭਾਜਪਾ ਦੇ ਬਹੁਤ ਨੇੜਲਿਆਂ ਚੋਂ ਨੇ, ਉਹਨਾਂ ਨੂੰ ਜਿਹੜਾ ਉਹ ਕਮਿਸ਼ਨ ਹੈ ਉਹਦਾ ਚੇਅਰਮੈਨ ਵੀ ਬਣਾਇਆ ਗਿਆ।
ਜੀ।
ਉਹ ਸੰਸਦ 'ਚ ਵੀ ਗਏ ਨੇ। ਭਾਰਤੀ ਜਨਤਾ ਪਾਰਟੀ ਦੇ ਕਾਫੀ ਸੀਨੀਅਰਾਂ ਚੋਂ ਮੰਨੇ ਜਾਂਦੇ ਆ।
ਬਿਲਕੁਲ।
ਫਿਲੌਰ ਦੇ ਵਿੱਚ ਇਹਨਾਂ ਦਾ ਕੋਈ ਸਮਾਗਮ ਸੀ, ਸ਼ਾਇਦ ਧਰਨਾ ਸੀ ਜਾਂ ਕੀ।
ਜੀ।
ਮੌਸਮ ਤੇਜ਼ੀ ਨਾਲ ਬਦਲ ਰਿਹਾ ਹੈ, ਜਿਵੇਂ ਮੌਸਮ ਵਿਭਾਗ ਦਾ ਅਲਰਟ ਜਾਰੀ ਆ ਗਿਆ ਕਿ ਕੱਲ੍ਹ ਤੋਂ ਯੈਲੋ, ਭਾਵ
ਹੂੰ
ਤੇਜ਼ ਤੇ ਗਰਮ ਹਵਾਵਾਂ, ਆਹੋ ਨਵਾਂ ਨਾਂ ਆ ਗਿਆ ਹੀਟ ਵੇਵਜ਼।
ਜੀ।
ਆਪਣੇ ਵੇਲੇ ਤਾਂ ਸਿੱਧੀ ਉਹ ਗੱਲ ਸੀ ਕਿ ਲੋ ਚੱਲਦੀ ਹੈ,
ਬਿਲਕੁਲ ਜੀ।
ਉਹ ਲੋ ਹੈ ਜਿਹੜੀ ਉਹ ਚੱਲਣੀ ਸ਼ੁਰੂ ਹੋ ਜਾਏਗੀ। ਚਲੋ ਅਸੀਂ ਸਾਰੇ ਮੌਸਮਾਂ ਨੂੰ ਵੇਖਦੇ ਹਾਂ, ਇੱਥੇ ਵੱਧ ਤੋਂ ਵੱਧ ਗਰਮੀ ਵੀ ਪੈਂਦੀ ਹੈ, ਵੱਧ ਤੋਂ ਵੱਧ ਸਰਦੀ ਵੀ ਪੈਂਦੀ ਹੈ, ਬਰਸਾਤ ਵੀ ਹੁੰਦੀ ਹੈ ਤੇ ਵਿੱਚ ਵਿਚਾਲਾ ਜਾ ਵੀ ਰਹਿੰਦਾ।
ਜੀ।
ਅਸੀਂ ਉਹ ਧਰਤੀ ਦੇ ਵਾਸੀ ਹਾਂ ਜਿੱਥੇ ਲਗਭਗ ਸਾਰੇ ਮੌਸਮਾਂ ਨੂੰ ਸਾਡੇ ਨਾਲ ਗੁਆਂਢੀ ਰਾਜ ਨੇ ਜੰਮੂ ਕਸ਼ਮੀਰ ਤੇ ਹਿਮਾਚਲ, ਉੱਥੇ ਫਿਰ ਵੱਡੀ ਬਰਫ਼ਬਾਰੀ ਦੇ ਨਜ਼ਾਰੇ ਵੀ ਦਸੰਬਰ 'ਚ ਲੋਕ ਦੇਖਣ ਜਾਂਦੇ ਨੇ।
ਜੀ।
ਸੋ ਮੇਰਾ ਖਿਆਲ ਮੌਸਮ ਦਾ ਵੀ ਕੋਈ ਅਸਰ ਹੋ ਗਿਆ ਹੋਵੇ, ਉਹਨਾਂ ਦੀ ਸਿਹਤ ਵਿਗੜੀ ਹੈ, ਤੁਰੰਤ ਪੱਧਰ ਤੇ ਉਹਨਾਂ ਨੂੰ ਡਾਕਟਰੀ ਸਹਾਇਤਾ ਲਈ ਹਸਪਤਾਲ ਲਿਜਾਇਆ ਗਿਆ।
ਜੀ। ਢਿੱਲੋਂ ਸਾਹਿਬ, ਸਾਬਕਾ ਡਿਪਟੀ ਸੀਐਮ ਸੁਖਜਿੰਦਰ ਰੰਧਾਵਾ, ਜੋ ਕਿ ਰਾਜਸਥਾਨ ਕਾਂਗਰਸ ਦੇ ਪ੍ਰਭਾਰੀ ਵੀ ਰਹੇ ਨੇ, ਤੇ ਉਹਨਾਂ ਵੱਲੋਂ ਜੀ ਹੁਣ ਵੀ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਪ੍ਰਤਾਪ ਬਾਜਵਾ ਨੂੰ ਡਰਾ ਕੇ ਕਾਂਗਰਸ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ।
ਹੁਣ ਵੀ ਨੇ। ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਉਸ ਪਰਿਵਾਰ ਚੋਂ ਹੈ ਜਿਨ੍ਹਾਂ ਦੇ ਪਿਤਾ ਸਰਦਾਰ ਸੁਖਤੋਏ ਮਾਫ ਕਰਨਾ ਸਰਦਾਰ ਸੰਤੋਖ ਸਿੰਘ ਰੰਧਾਵਾ
ਜੀ।
ਉਹ ਵੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਨੇ।
ਜੀ।
ਉੱਨੀ ਸੌ ਸਤਾਨਵੇਂ ਦੇ ਲਗਭਗ ਜਦੋਂ ਚੋਣ ਲੜੀ ਜਾ ਰਹੀ ਸੀ, ਬੀਬੀ ਭੱਠਲ ਉਦੋਂ ਮੁੱਖ ਮੰਤਰੀ ਬਣ ਚੁੱਕੇ ਸੀ।
ਹੂੰ।
ਮੈਂ ਇੱਕ ਰੈਲੀ ਕਵਰ ਕਰਨ ਵਾਸਤੇ ਗਿਆ ਲਹਿਰੇ ਗਾਗੇ,
ਜੀ।
ਤਾਂ ਰੰਧਾਵਾ ਸਾਹਿਬ ਉਦੋਂ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਸੁਖਜਿੰਦਰ ਸਿੰਘ ਰੰਧਾਵਾ ਦੇ ਪਿਤਾ ਜੀ ਪੁਰਾਣੇ ਕਾਂਗਰਸੀ ਸੀ।
ਹੂੰ। ਜੀ।
ਉਹ ਇਹ ਗੱਲ ਕਹਿੰਦੇ ਨੇ ਕਿ ਆ ਕੇਸਾਂ ਕੂਸਾਂ ਨਾਲ ਤੁਸੀਂ ਸਾਨੂੰ ਦਬਾ ਨਹੀਂ ਸਕਦੇ। ਸਾਡੇ ਜਿਹੜੇ ਰਾਜਸੀ ਲੋਕ ਹੈ ਨਾ, ਉਹਨਾਂ ਨੂੰ ਇਹੋ ਜਿਹਾ ਸਮਾਂ ਤਾਂ ਮਸਾਂ ਮਿਲਦਾ ਹੈ ਜਦੋਂ ਇੱਕ ਦੂਜੇ ਤੇ ਤੰਜ ਕੱਸੇ ਜਾਣ।
ਜੀ।
ਮੈਂ ਸਮਝਦਾ ਕਿ ਸਾਰੀਆਂ ਹੀ ਧਿਰਾਂ ਨੂੰ ਥੋੜ੍ਹਾ ਜਿਹਾ ਦਾਇਰੇ 'ਚ ਰਹਿਣਾ ਚਾਹੀਦਾ। ਇੱਕ ਜਦੋਂ ਬਿਆਨਬਾਜ਼ੀ ਕਰਦੇ ਆ
ਹੂੰ।
ਉਦੋਂ ਵੀ ਕੁਝ ਕਦਰਾਂ ਕੀਮਤਾਂ ਦੇ ਸੀਮਿਤ ਰਹਿ ਜਾਣ, ਅਧੀਨ ਰਹਿ ਜਾਣ।
ਜੀ।
ਮੈਨੂੰ ਯਾਦ ਹੈ ਕਿ ਬਾਦਲ ਸਾਹਿਬ ਮੁੱਖ ਮੰਤਰੀ ਸੀ, ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਪਟਿਆਲੇ ਦੇ ਇੱਕ ਨਾਲ ਲੱਗਵੇਂ ਸ਼ਹਿਰ ਵਿੱਚ ਇੱਕ ਵੱਡੇ ਆਗੂ ਨੇ ਬੀਬੀ ਪ੍ਰਨੀਤ ਕੌਰ ਬਾਰੇ ਇਹ ਬਗਾ ਚੋਣ ਲੜ ਰਹੇ ਸੀ
ਜੀ,
ਕੁਝ ਅਜਿਹੇ ਸ਼ਬਦਾਂ ਦੀ ਵਰਤੋਂ ਕਰਤੀ ਮੰਚ ਤੋਂ।
ਹੂੰ ਜੀ, ਅਕਾਲੀ ਦਲ ਦੇ ਮੰਚ ਤੋਂ।
ਹਾਂ, ਅਕਾਲੀ ਦਲ ਦੇ ਮੰਚ ਤੋਂ, ਕਿਉਂਕਿ ਚੋਣਾਂ ਸੀ, ਅਕਾਲੀ ਦਲ ਦਾ ਮੰਚ ਹੀ ਕਿਹਾ ਜੋ, ਸਰਕਾਰ ਦਾ ਮੰਚ ਤਾਂ ਹੋ ਨਹੀਂ ਸਕਦਾ ਕਿਉਂਕਿ ਚੋਣ ਜਾਬਤਾ ਹੁੰਦਾ।
ਜੀ ਜੀ, ਜੀ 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 ਜੀ
ਕੁਝ ਸ਼ਬਦ ਇਹੋ ਜਿਹਾ ਵਰਤਤਾ ਜਿਹੜਾ ਡੈਫੇਮੇਟਰੀ ਵੀ ਸੀ ਤੇ ਗੈਰ ਸੰਵਿਧਾਨਕ ਸੀ।
ਹੂੰ ਜੀ।
ਜਦੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਇੱਕ ਵੱਡੇ ਆਗੂ ਦੇ ਘਰੇ ਖਾਣੇ ਦਾ ਪ੍ਰਬੰਧ ਸੀ,
ਹੂੰ
ਤਾਂ ਕਿਉਂਕਿ ਮੈਂ ਵੱਡੇ ਅਦਾਰੇ 'ਚ ਕੰਮ ਕਰਦਾ ਸੀ ਅਜੀਤ 'ਚ,
ਜੀ,
ਤਾਂ ਬਹੁਤ ਸਾਰੇ ਸੱਜਣਾਂ ਨੇ ਬਾਂਹ ਖਿੱਚ ਕੇ ਫੜ ਕੇ, ਆਓ ਜੀ ਤੁਸੀਂ।
ਹੂੰ
ਮੈਂ ਕੁਦਰਤੀ ਬਾਦਲ ਸਾਹਿਬ ਦੇ ਪਿੱਛੇ ਬਹਿ ਗਿਆ।
ਜੀ।
ਖਾਣਾ ਆਉਣ ਲੱਗਿਆ ਤਾਂ ਉਦੋਂ ਪਹਿਲਾਂ ਉਹ ਆਗੂ ਅੰਦਰ ਆ ਗਿਆ।
ਹੂੰ
ਬਾਦਲ ਸਾਹਿਬ ਕਹਿੰਦੇ, ਕਾਕਾ ਕੀ ਤੁਸੀਂ ਭਸੜ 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 ਜੋ ਮੂੰਹ ਚ ਆਇਆ ਬੋਲੀ ਜਾਂਦੇ ਹੋ, ਤੁਹਾਨੂੰ ਆਪਣੀ ਸ਼ਰਮ ਤਾਂ ਹੈ ਨਹੀਂ ਕੋਈ, ਘੱਟੋ ਘੱਟ ਮੇਰੀ ਕਰ ਲਿਆ ਕਰੋ।
ਹੂੰ ਹੂੰ ਹੂੰ
ਤੁਸੀਂ ਜੋ ਸ਼ਬਦ ਉਸ ਬੀਬੀ ਬਾਰੇ ਬੋਲ ਕੇ ਆਏ ਹੋ, ਲੱਖੋਂ ਸਾਡੇ ਵਿਰੋਧੀ ਧਿਰ ਚੋਂ ਹੋਵੇ,
ਹੂੰ
ਇਹ ਸ਼ੋਭਦੀਆਂ ਨੇ ਗੱਲਾਂ? ਉਹਦੀ ਉਹ ਖੁੰਬ ਠੱਪੀ।
ਜੀ।
ਬਾਅਦ ਦੇ ਵਿੱਚ ਜਦੋਂ ਧਿਆਨ, ਉਹ ਕਹਿਣ ਲੱਗੇ, ਆਜੋ ਢੱਲੋ ਸਾਹਿਬ ਤੁਸੀਂ ਅੱਗੇ ਆ ਕੇ, ਤਾਂ ਬਾਦਲ ਸਾਹਿਬ ਨੇ ਮੇਰੇ ਵੱਲ ਨੂੰ ਦੇਖਿਆ ਤੇ ਨਾ ਕੋਈ ਗੱਲ ਹੋਰ ਨਾ ਹੋਰ ਤੇ ਉਹ ਗੱਲ ਉੱਥੇ ਹੋਈ ਸੀ।
ਹੂੰ ਜੀ, ਹੂੰ
ਭਾਵ ਜਿਹੜੇ ਪੁਰਾਣੇ ਆਗੂ ਸੀ, ਇਹ ਕੁਛ ਨਾ ਕੁਛ ਥੋੜਾ ਜਿਹਾ
ਦਾਇਰੇ ਵਿੱਚ ਰਹਿੰਦੇ ਸੀ, ਜੀ।
ਦਾਇਰੇ ਦੇ ਵਿੱਚ ਰਹਿੰਦੇ ਸੀ ਤਾਂ ਉਹ ਆਗੂ ਸੀ ਜਿਹੜੇ ਥੋੜਾ ਜਿਹਾ ਸੰਕੋਚ ਨਾਲ ਬੋਲਦੇ ਸੀ, ਬੋਲ ਤਾਂ ਦਿੰਦੇ ਸੀ ਕਦੇ ਕਦੇ।
ਹੂੰ
ਜਿਵੇਂ ਇਸੇ ਬਾਦਲ ਸਾਹਿਬ ਨੇ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਬਾਰੇ ਬੋਲਤਾ ਸੀ, ਉਹ ਕਾਕਾ ਹੀ ਮਹਿਲਾਂ ਵਾਲੇ ਰਾਤ ਨੂੰ ਪਤਾ ਨਹੀਂ ਬਾਰਾਂ ਬਾਰਾਂ ਵਜੇ ਤੱਕ ਕੀ ਕਰਦੇ ਰਹਿੰਦੇ ਨੇ, ਚਲੋ ਆਪਾਂ ਕੀ ਲੈਣਾ, ਛੱਡੋ ਇਹ ਗੱਲ ਨੂੰ।
ਹੂੰ ਜੀ।
ਬਸ ਇੰਨੀ ਗੱਲ ਦੇ ਵਿੱਚ ਹੀ ਸਾਰਾ ਕੁਝ ਕਹਿਤਾ।
ਹੂੰ
ਬੜੀਆਂ ਅਜੀਬ ਗੱਲਾਂ ਨੇ ਜਿਹੜੀਆਂ ਉਹ ਕਹਿ ਦਿੰਦੇ ਸੀ। ਭਾਵ ਮੇਰੇ ਕਹਿਣ ਦਾ ਇਹ ਹੈ ਕਿ ਜੇ ਸਾਰੇ ਸਿਆਸਤਦਾਨ ਇੱਕ ਜਾਬਤਾ ਬਣਾ ਲੈਣ ਕਿ ਇਹ ਜਾਬਤੇ ਤੋਂ ਆਪਾਂ ਬਾਹਰ ਨਹੀਂ ਜਾਣਾ, ਚੰਗਾ ਰਹੇਗਾ।
ਜੀ, ਹੂੰ
ਇੰਨਾ ਜ਼ੋਰ ਜੇ ਤੁਸੀਂ ਪੰਜਾਬ ਦੇ ਵਿਕਾਸ ਵਾਲੇ ਪਾਸੇ ਲੱਗ ਜਾਓ, ਪੰਜਾਬ ਦੇ ਪੈਸੇ ਰੁਕੇ ਪਏ ਨੇ, ਸਾਰੀਆਂ ਸਿਆਸੀ ਪਾਰਟੀਆਂ ਦਾ ਹੱਕ ਬਣਦਾ, ਪਰ ਮੋਹਰੀ ਸਰਕਾਰ ਨੂੰ ਬਣਨਾ ਪੈਂਦਾ ਕਿ ਸਾਰੀਆਂ ਸਿਆਸੀ ਪਾਰਟੀਆਂ ਨੂੰ ਨਾਲ ਲਿਜਾ ਕੇ ਵਿੱਚੇ ਭਾਰਤੀ ਜਨਤਾ ਪਾਰਟੀ ਨੂੰ ਪ੍ਰਧਾਨ ਮੰਤਰੀ ਕੋਲ ਜਾਣ ਕਿ ਪੰਜਾਬ ਦੇ ਜੀ ਆ ਪੈਸੇ ਇੰਨੇ ਫਸੇ ਪਏ ਨੇ, ਸਾਨੂੰ ਦਿਓ।
ਹੂੰ
ਪੰਜਾਬ ਕੋਈ ਪਾਕਿਸਤਾਨ ਦਾ ਹਿੱਸਾ ਥੋੜ੍ਹੀ ਹੈ ਜਿਹੜਾ ਤੁਸੀਂ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਹੋ।
ਜੀ।
ਉਧਰ ਨਹੀਂ ਇਹ ਤੁਰਦੇ, ਇੱਕ ਦੂਜੇ ਦੀਆਂ ਜਿਹੜੀਆਂ ਜੜ੍ਹਾਂ ਵੱਢਣ ਤੇ ਇੱਕ ਦੂਜੇ ਤੇ ਸ਼ਬਦਾਈ ਵਾਰ ਬਹੁਤ ਜ਼ਿਆਦਾ ਖਤਰਨਾਕ ਪੱਧਰ ਤੇ ਕਰਦੇ ਆ।
ਜੀ ਢਿੱਲੋਂ ਸਾਹਿਬ, ਬੀਤੇ ਦਿਨ ਪੈਟਰੋਲ ਪੰਪ ਤੇ ਇੱਕ ਘਟਨਾ ਵਾਪਰਦੀ ਹੈ ਜਿੱਥੇ ਦੋ ਕਰਿੰਦਿਆਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਬਿਕਰਮਜੀਤ ਮਜੀਠੀਆ ਦੇ ਮਿੱਤਰ ਨੇ ਉਹ, ਉਹਨਾਂ ਦੇ ਜਾਣਕਾਰ ਨੇ ਜਿਨ੍ਹਾਂ ਦਾ ਉਹ ਪੈਟਰੋਲ ਪੰਪ ਸੀ, ਤੇ ਉਹਨਾਂ ਨੇ ਇਸ ਪੂਰੀ ਘਟਨਾ ਦਾ ਬਹੁਤ ਜ਼ਿਆਦਾ ਦੁੱਖ ਦਾ ਪ੍ਰਗਟਾਵਾ ਵੀ ਸਾਂਝਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇੱਕ ਕਰਿੰਦੇ ਦੀ ਮੌਤ ਹੋ ਗਈ ਹੈ, ਦੂਜੇ ਦੇ ਸਿਰ 'ਚ ਗੋਲੀ ਲੱਗੀ ਹੈ। ਤਾਂ ਸ਼ਾਂਤੀ ਵਿਵਸਥਾ ਤੇ ਉਹਨਾਂ ਨੇ ਗੱਲ ਕੀਤੀ ਔਰ ਗ੍ਰਨੇਡ ਤੇ ਚੱਲ ਰਹੀ ਸਿਆਸਤ ਤੇ ਵੀ ਕਾਫੀ ਕੁਝ ਕਹਿੰਦੇ ਨਜ਼ਰ ਆਏ ਨੇ ਬਿਕਰਮ ਮਜੀਠੀਆ।
ਨਹੀਂ, ਉਹਨਾਂ ਨੇ ਕਈ ਪੁਆਇੰਟ ਅੱਜ ਚੱਕੇ ਨੇ।
ਜੀ।
ਇੱਕ ਤਾਂ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਤੇ ਕਿ ਸਰਕਾਰ ਜੀ ਤੁਸੀਂ ਤੇ ਤੁਹਾਡਾ ਡੀਜੀਪੀ ਤਾਂ ਇਹਦੇ ਸੋਹਲੇ ਗਾਉਂਦਾ ਨਹੀਂ ਥੱਕਦਾ ਕਿ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਤਾਂ ਬਹੁਤ ਕਮਾਲ ਦੀ ਹੈ, ਵਧੀਆ ਹੈਗੀ, ਤੇ ਆ ਰੋਜ਼ ਕੀ ਵਾਪਰ ਰਿਹਾ।
ਹੂੰ
ਤੁਸੀਂ ਬਾਜਵਾ ਸਾਹਿਬ ਦੇ ਗ੍ਰਨੇਡ ਦੀ ਗੱਲ ਤੇ ਤਾਂ ਆ ਗਏ ਹੋ, ਤੇ ਜਿਹੜਾ ਨੇਤਾ ਪ੍ਰਤੀ ਦੇ ਵਿੱਚ ਵਰਤ ਰਿਹਾ ਉਹ
ਹੂੰ ਜੀ
ਗਾਂਹ ਫਿਰ ਤੰਜ ਉਦੋਂ ਗਾਂਹ ਚੱਲਣਾ ਵੀ ਨਹੀਂ ਘਟੇ।
ਹੂੰ
ਕਹਿੰਦੇ ਮਾਨ ਸਾਹਿਬ ਮੈਨੂੰ ਇੱਕ ਗੱਲ ਦੱਸ ਦਿਓ, ਤੁਸੀਂ ਗਏ, ਮੁੱਖ ਮੰਤਰੀ ਸਭ ਦਾ ਹੁੰਦਾ ਹੈ, ਜਲੰਧਰ ਦੇ ਵਿੱਚ ਤੁਸੀਂ ਹੰਸਰਾਜ ਹੰਸ ਦੀ ਪਤਨੀ ਬੀਬੀ ਰੇਸ਼ਮ ਕੌਰ ਦੇ ਸ਼ਰਧਾਂਜਲੀ ਸਮਾਰੋਹ 'ਚ ਗਏ,
ਹੂੰ ਜੀ।
ਕਹਿੰਦੇ ਉੱਥੋਂ ਅੱਧਾ ਕਿਲੋਮੀਟਰ ਸੀਗਾ ਮਨੋਰੰਜਨ ਕਾਲੀਆ ਸਾਹਿਬ ਦਾ ਘਰ, ਉੱਥੇ ਗ੍ਰਨੇਡ ਹਮਲਾ ਹੋਇਆ। ਹੁਣ ਤਾਂ ਐਨ ਆਈ ਏ ਨੇ ਕਾਫੀ ਕੁਝ ਅੱਗੇ ਕੱਢਤਾ ਤੇ ਪੰਜ ਮਿੰਟ ਉੱਥੇ ਵੀ ਜਾਏ ਹੁੰਦੇ।
ਜੀ।
ਐਡਾ ਵੱਡਾ ਮਹਿਲ ਤੁਸੀਂ ਜਲੰਧਰ ਦੇ ਵਿੱਚ ਬਣਾ ਲਿਆ ਸਰਕਾਰੀ, ਤੇ ਉੱਥੇ ਰਹੇ ਤਾਂ ਹੈ ਨਹੀਂ।
ਹੂੰ
ਕਹਿੰਦੇ ਜਦੋਂ ਘਟਨਾ ਵਾਪਰਦੀ ਹੈ, ਭਾਵੇਂ ਕਿਸੇ ਦੇ ਨਾਲ ਵਾਪਰਦੀ ਹੈ, ਸਾਡਾ ਰਾਜਸੀ ਦ੍ਰਿਸ਼ ਇਹ ਹੈ, ਸਾਡਾ ਰਾਜਸੀ ਕੰਮ ਇਹ ਹੈ ਕਿ ਖੁਸ਼ੀ ਤੇ ਗਮੀ ਉਦੋਂ ਰਾਜਸੀ ਪਾਰਟੀ ਨਹੀਂ ਦੇਖੀ ਜਾਂਦੀ।
ਜੀ
ਸਾਡਾ ਸੱਭਿਆਚਾਰ ਹੈ ਕਿ ਅਸੀਂ ਉਹਦੇ ਨਾਲ ਜਾ ਕੇ ਖੜਦੇ ਹਾਂ।
ਹੂੰ
ਜੀ।
ਢਿੱਲੋਂ ਸਾਹਿਬ, ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਕਿਹਾ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਜੋ ਦ੍ਰਿਸ਼ਟੀਕੋਣ ਨੇ ਉਸਨੇ ਪਝੱਤਰ ਸਾਲਾਂ ਦੇ ਵਿੱਚ ਇੱਕ ਵੱਡਾ ਰੂਪ ਧਾਰਨ ਕੀਤਾ, ਇੱਕ ਵੱਡਾ ਆਕਾਰ ਦੇਸ਼ ਨੂੰ ਦਿੱਤਾ।
ਲੋਕਤੰਤਰ ਦੀ ਗੱਲ ਕਰਦੇ ਆ ਕਿਉਂਕਿ ਸੰਵਿਧਾਨ ਦੇ ਨਿਰਮਾਤਾ ਉਹ ਸੀਗੇ, ਉਹਨਾਂ ਦੀ ਵੱਡੀ ਭੂਮਿਕਾ ਸੀ।
ਜੀ।
ਉਹ ਕਹਿੰਦੇ ਕਿ ਪਝੱਤਰ ਸਾਲਾਂ ਅੰਬੇਦਕਰ ਸਾਹਿਬ ਦੇ ਦ੍ਰਿਸ਼ਟੀਕੋਣ ਨੇ ਪਝੱਤਰ ਸਾਲਾਂ 'ਚ ਲੋਕਤੰਤਰ ਨੂੰ ਇੱਕ ਵੱਡਾ ਆਕਾਰ ਦਿੱਤਾ ਹੈ
ਜੀ,
ਜਿਹਨੂੰ ਦੂਜੇ ਮੁਲਕ ਦੇ ਮੁਲਕ ਵੀ ਮੰਨਦੇ ਹੈ।
ਸੋ ਰਾਜਪਾਲ ਕਟਾਰੀਆ ਸਾਹਿਬ ਨੇ ਇੱਕ ਵੱਖਰੇ ਤਰੀਕੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਨਮ ਦਿਹਾੜੇ ਦੇ ਉੱਤੇ ਉਹਨਾਂ ਨੂੰ ਯਾਦ ਕੀਤਾ, ਕਿਉਂਕਿ ਸਾਰੀ ਦੁਨੀਆ ਜਾਣਦੀ ਹੈ ਕਿ ਸੰਵਿਧਾਨ ਬਣਾਉਣ ਦੇ ਨਿਰਮਾਤਾਵਾਂ ਦੇ ਵਿੱਚ ਜਿਹੜੀ ਭੂਮਿਕਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਅਦਾ ਕੀਤੀ ਹੈ, ਉਹ ਕਿਸੇ ਦੂਸਰੇ ਦੇ ਹਿੱਸੇ ਨਹੀਂ ਆਈ।
ਜੀ। ਹੂੰ ਜੀ। ਢਿੱਲੋਂ ਸਾਹਿਬ, ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਕਿ ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਅਤੇ ਅਨੰਨਿਆ ਪਾਂਡੇ ਪਹੁੰਚੇ ਨੇ। ਉਹਨਾਂ ਨੇ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ, ਨਤਮਸਤਕ ਹੋਏ ਨੇ।
ਮੇਰੇ ਖਿਆਲ ਉਹਨਾਂ ਦੀ ਇੱਕ ਫਿਲਮ ਵੀ ਰਿਲੀਜ਼ ਹੋਣ ਜਾ ਰਹੀ ਹੈ।
ਜੀ।
ਅਕਸ਼ੇ ਕੁਮਾਰ ਇੱਕ ਬਹੁਤ ਵਧੀਆ ਅਦਾਕਾਰ ਨੇ, ਲੋਕ ਉਹਨਾਂ ਦੀਆਂ ਫਿਲਮਾਂ ਨੂੰ ਪਸੰਦ ਕਰਦੇ ਆ, ਉਹਨਾਂ ਦੀ ਅਦਾਕਾਰੀ ਨੂੰ ਪਸੰਦ ਕਰਦੇ ਆ। ਉਹਨਾਂ ਦੇ ਨਾਲ ਅਨੰਨਿਆ ਪਾਂਡੇ, ਇੱਕ ਹੋਰ ਹੈਗੇ ਨੇ ਆਰ ਮਾਧਵਨ।
ਮਾਧਵਨ ਜੀ।
ਇਹਨਾਂ ਸਾਰਿਆਂ ਨੇ ਉੱਥੇ ਜਾਣ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਜਾ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ ਨੇ। ਬਾਅਦ ਦੇ ਵਿੱਚ ਇਹਨਾਂ ਨੇ ਜਲਿਆਂਵਾਲਾ ਬਾਗ ਦਾ ਵੀ ਦੌਰਾ ਕੀਤਾ ਹੈ।
ਜੀ।
ਸੋ ਦਰਬਾਰ ਸਾਹਿਬ ਬਾਰੇ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਜਿਹੜਾ ਮਹਾਰਾਜ ਜੀ ਆਵੇ, ਇਹ ਤਾਂ ਚੌ ਵਰਣਨ ਕੋ ਸਾਂਝਾ। ਸੋ ਦਰਬਾਰ ਸਾਹਿਬ ਦੇ ਵਿੱਚ ਕੋਈ ਕਿਸੇ ਦੀ ਰੋਕ ਟੋਕ ਨਹੀਂ, ਜਿਹੜਾ ਮਰਜ਼ੀ ਆ ਜਾ ਸਕਦਾ ਹੈ ਤੇ ਜਿਹਦੀ ਸ਼ਰਧਾ ਹੁੰਦੀ ਹੈ ਉਹ ਫਿਰ ਪ੍ਰਦੀਪ ਹਰ ਹਾਲਤ ਜੇ ਪੰਜਾਬ ਦੇ ਵਿੱਚ ਵੀ ਆਵੇ ਬਾਹਰੋਂ ਤਾਂ ਉਹਦੀ ਪਹਿਲੀ ਇਹ ਕਦਮ ਹੁੰਦਾ ਹੈ ਕਿ ਮੈਂ ਉਹਦੀ ਇੱਛਾ ਹੁੰਦੀ ਹੈ ਕਿ ਮੈਂ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂ, ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਾਂ।
ਜੀ ਜੀ ਜੀ। ਢਿੱਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕੀਤੀ। ਬਾਅਦ ਦੁਪਹਿਰ ਦੀਆਂ ਖਬਰਾਂ ਜਿਨ੍ਹਾਂ ਕਰਕੇ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕਾਂ ਤੇ ਜ਼ਰੂਰ ਪ੍ਰਭਾਵ ਪੈਂਦਾ ਹੈ, ਉਹਨਾਂ ਖਬਰਾਂ ਬਾਰੇ ਚਰਚਾ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ, ਸ਼ੁਕਰੀਆ।
ਤਾਂ ਬਿਲਕੁਲ ਜੀ, ਇੱਕ ਮੇਰੀ ਵੀ ਸੁਣੋ ਵਿੱਚ ਫਿਲਹਾਲ ਅੱਜ ਦੇ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਹੋਰ ਨਵੀਆਂ ਅਤੇ ਤਾਜ਼ੀਆਂ ਖਬਰਾਂ ਲੈ ਕੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।